ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼ ਸੱਤ। ਬਲਾਕ ਮਾਜਰੀ ਦੇ ਪਿੰਡ ਤਾਰਾਪੁਰ ਵਿਖੇ ਲਾਲਾਂ ਵਾਲੇ ਪੀਰ ਦਾ ਉਰਸ ਮੇਲਾ ਮਨਾਇਆ ਗਿਆ। ਇਹ ਸਾਲਾਨਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਵੱਡੀ ਗਿਣਤੀ ਵਿੱਚ ਨਤਮਸਤਕ ਹੁੰਦੀਆਂ ਹਨ। ਇਸ ਮੇਲੇ ਵਿੱਚ ਕਾਂਗਰਸ ਪਾਰਟੀ ਤੋਂ ਹਲਕਾ ਖਰੜ ਦੇ ਇੰਚਾਰਜ ਵਿਜੇ ਸ਼ਰਮਾ ਟਿੰਕੂ ਆਪਣੀ ਟੀਮ ਨਾਲ ਨਤਮਸਤਕ ਹੋਏ। ਉਹਨਾਂ ਨਾਲ ਕਾਂਗਰਸ ਪਾਰਟੀ ਤੋਂ ਬਲਾਕ ਪ੍ਰਧਾਨ ਮਦਨ ਸਿੰਘ ਮਾਣਕਪੁਰ ਸ਼ਰੀਫ, ਲੰਬੜਦਾਰ ਸੁਖਦੇਵ ਕੁਮਾਰ, ਬਾਬਾ ਰਾਮ ਸਿੰਘ ਜਨਰਲ ਸਕੱਤਰ ਮੋਹਾਲੀ, ਹਰਨੇਕ ਸਿੰਘ ਨੇਕੀ ਤਕੀਪੁਰ, ਓਬੀਸੀ ਚੇਅਰਮੈਨ ਨਵੀਨ ਬੰਸਲ ਖਿਜ਼ਰਾਬਾਦ, ਵਾਈਸ ਪ੍ਰਧਾਨ ਮੋਹਾਲੀ, ਪੰਚ ਹਰਿੰਦਰ ਸਿੰਘ, ਪੰਚ ਨਾਜਰ ਸਿੰਘ, ਪੰਚ ਲਖਵੀਰ ਸਿੰਘ, ਪੰਚ ਸੰਦੀਪ ਸਿੰਘ, ਪੰਚ ਜਸਵਿੰਦਰ ਸਿੰਘ, ਗੁਰਵਿੰਦਰ ਸਿੰਘ ਬਿੱਟੂ, ਠੇਕੇਦਾਰ ਮੇਜਰ ਸਿੰਘ, ਠੇਕੇਦਾਰ ਦਵਿੰਦਰ ਸਿੰਘ ਬਿੱਲੂ, ਗੁਰਦੀਪ ਸਿੰਘ ਵਾਈਸ ਬਲਾਕ ਪ੍ਰਧਾਨ, ਜਸਵੀਰ ਸਿੰਘ ਚੰਗਿਆਉਣੀਆਂ, ਨਿਰਮਲ ਸਿੰਘ ਬੂਥਗੜ੍ਹ, ਦਲਜੀਤ ਸਿੰਘ ਸੋਨੀ, ਬਲਜਿੰਦਰ ਸਿੰਘ ਭੋਲਾ ਕਰਤਾਰਪੁਰ, ਕੁਲਦੀਪ ਸਿੰਘ ਪੰਚ ਕਰਤਾਰਪੁਰ, ਗੁਰਦੇਵ ਸਿੰਘ ਪੱਲਣਪੁਰ, ਪੰਚ Talwinder Singh, social media general secretary Netar Singh Kaler ਆਦਿ ਹਾਜ਼ਰ ਸਨ।
ਹਾਂਜੀ, ਆ ਰਹੀ ਆ ਰਹੀ ਹੈ, ਮੈਂ ਫੋਟੋ ਖਿੱਚਣੀ।
Punjab news ਸੱਤ ਰਿਪੋਰਟ ਸੋਨੀ ਸਾਗੀ।
ਮੱਥਾ ਟੇਕ ਲਓ।
ਇਹ ਪੁਰਾਤਨ ਮੇਲਾ ਬਹੁਤ ਪੁਰਾਣਾ ਹੁੰਦਾ। ਇਹ ਆ ਉਰੇ ਆ ਜਾਂ ਮੁਲਤਾਨ ਆ, ਪਾਕਿਸਤਾਨ ਚ ਹੈਗਾ। ਸੋ ਕਈ ਸਾਲ ਤੋਂ ਮੈਨੂੰ ਵੀ ਆਉਣ ਦਾ ਮੌਕਾ ਮਿਲਦਾ ਉਰੇ, ਦਰਸ਼ਨ ਕਰਨ ਦਾ ਮੌਕਾ ਮਿਲਦਾ, ਸਿਰ ਝੁਕਾਉਣ ਦਾ ਮੌਕਾ ਮਿਲਦਾ। ਮੇਰੇ ਨਾਲ ਅੱਜ ਸਾਡੇ ਬਲਾਕ ਮਾਜਰੀ ਦੇ ਪ੍ਰਧਾਨ ਜੀ ਮਦਨ ਜੀ ਆਏ ਹੋਏ ਨੇ ਮਾਨਕਪੁਰ ਸ਼ਰੀਫ ਤੋਂ, ਨਾਲ ਮੇਰੇ ਹਰਕੇ ਹਰਨੇਕ ਸਿੰਘ ਜੀ ਤਕੀਪੁਰ ਆਏ ਹੋਏ ਨੇ ਜੋ ਓ ਬੀ ਸੀ ਦੇ ਚੇਅਰਮੈਨ ਨੇ ਜ਼ਿਲ੍ਹੇ ਦੇ, ਤੇ ਨਾਲ ਗੁਰਦੇਵ ਜੀ ਫੱਲਣਪੁਰ ਜੀ, ਭਿੰਦਾ ਜੀ, ਨਿਰਮਲ ਸਿੰਘ। ਸੋ ਕਹਿਣ ਦਾ ਮਤਲਬ ਹੈ ਵੀ ਸਾਰੇ ਕਮੇਟੀ ਮੈਂਬਰ ਕਮੇਟੀ ਮੈਂਬਰ ਖੜੇ ਆ। ਮੈਂ ਜਿਹੜੇ ਇਹਨਾਂ ਮੈਨੂੰ ਬੁਲਾਉਂਦੇ ਆ ਤੇ ਸਤਿਕਾਰ ਕਰਦੇ ਆ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆ ਤੇ ਸਾਡੇ ਅਸੀਂ ਵੀ ਨਿਮਾਣੇ ਜਿਹੇ ਹੋ ਕੇ ਇੱਥੇ ਆ ਕੇ ਸਿਰ ਝੁਕਾਉਂਦੇ ਆ, ਆਪਦੇ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਆ ਜੋ ਹੋ ਸਕੇ। ਸੋ ਮੈਂ ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਇਸ ਮੇਲੇ ਦੀ ਪਹਿਲਾਂ ਤਾਂ ਵਧਾਈ ਦਿੰਦਾ। ਇਹ ਪਿਛਲੇ ਵੀਰ ਵੀਰਵਾਰ ਦਾ ਵੀ ਮੇਲਾ ਸੀ ਜੋ ਜੇਠਾ ਵੀਰਵਾਰ ਕਿਹਾ ਜਾਂਦਾ, ਅੱਜ ਇਹ ਦੁਬਾਰਾ ਮੇਲਾ ਹੁੰਦਾ ਸੈਕਿੰਡ ਵੀਰਵਾਰ ਦਾ। ਸੋ ਇਹਨਾਂ ਨੂੰ ਇੱਕ ਵਾਰ ਇਲਾਕੇ ਨੂੰ, ਹਲਕੇ ਨੂੰ, ਮੈਂ ਆਪਣੇ ਹਲਕੇ ਵੱਲੋਂ ਸਾਰੇ ਮੇਲੇ 'ਚ ਆਏ ਹੋਏ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ।
ਵਧਾਈ ਦੇ ਪਾਤਰ ਹਨ।
ਹਾਂਜੀ ਹਾਂਜੀ, ਬੋਲੋ ਬੋਲੋ।
ਹਾਂਜੀ, ਅਸੀਂ ਤਾਰਾਪੁਰ ਮਾਜਰੀ ਸਾਡੇ ਮੈਨੇਜਮੈਂਟ ਇੱਥੇ ਦੀ ਗਤੀ ਨਸ਼ੀਨ ਅਕਵਾਲ ਜੀ ਅਤੇ ਹੋਰ ਜਿਹੜੇ ਇੱਥੇ ਸਾਡੇ ਕਾਊਂਟਰ 'ਤੇ ਸਰਵਿਸ ਕਰਦੇ ਹੈ, ਇਹਨਾਂ ਦੇ ਸਾਰਿਆਂ ਵੱਲ ਤੋਂ ਅਸੀਂ ਸ਼ਰਮਾ ਜੀ, ਵਿਜੇ ਸ਼ਰਮਾ ਜੀ ਨੂੰ ਜੀ ਆਇਆਂ ਆਖਦੇ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਇਸ ਦਰਗਾਹ ਦੇ ਉੱਪਰ ਹਾਜ਼ਰੀ ਲਵਾਉਣਾ ਬਹੁਤ ਮੁਨਾਸਿਬ ਸਮਝਿਆ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਆਪਣੇ ਪਿੰਡ ਤਾਰਾਪੁਰ ਮਾਜਰੀ ਦੋਨੇ ਪਿੰਡਾਂ ਦੇ ਵੱਲ ਤੇ ਕਿ ਇਹ ਇਹਨਾਂ ਨੇ ਆ ਕੇ ਅ, ਸਾਡੀ ਇਸ ਦਰਗਾਹ ਤੇ ਆ ਕੇ ਆਪਣਾ ਨਤਮਸਤਕ ਹੋਏ ਹੈ ਅਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵੀ ਅਸੀਂ ਤਾਂ ਬਾਬਾ ਜੀ ਨੂੰ ਪ੍ਰਾਰਥਨਾ ਕਰਦੇ ਹਾਂ ਕਿ ਇਹਨਾਂ ਨੂੰ ਇੱਕ ਮੌਕਾ, ਜਦ ਪਹਿਲਾਂ ਹੋਰਾਂ ਨੂੰ ਦਿੱਤਾ ਤਾਂ ਇਹ ਮੌਕਾ ਇਹਨਾਂ ਨੂੰ ਵੀ ਦਿੱਤਾ ਜਾਵੇ, ਤਾਂ ਕਿ ਅਸੀਂ ਇਹਨਾਂ ਤੋਂ ਇਸ ਦਰਬਾਰ ਦੀ ਸੇਵਾ ਦੇ ਲਈ ਸੜਕਾਂ ਦੇ ਕੰਮ ਹੋ ਗਏ, ਜਿਵੇਂ ਪੁਲੀਆਂ ਦੇ ਕੰਮ ਹੋ ਗਏ, ਜਿਵੇਂ ਹੋਰ ਇਸ ਤਰ੍ਹਾਂ ਦੇ ਕੰਮ ਇਹਨਾਂ ਤੋਂ ਲੈ ਸਕੀਏ। ਇਸ ਕਰਕੇ ਸਾਡੀ ਪ੍ਰਾਰਥਨਾ ਹੈ ਬਾਬਾ ਜੀ ਨੂੰ ਕਿ ਇਹਨਾਂ ਨੂੰ ਤਾਜ ਦੇ ਦਿਓ ਤੇ ਅਸੀਂ ਇਹਨਾਂ ਤੋਂ ਕੰਮ ਲਈਏ। ਧੰਨਵਾਦ।